ਅੱਜ ਇਹ 6ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਹਰ ਸਾਲ ਮੇਰੇ ਆਪਣੇ ਫਾਦਰ ਸਾਹਿਬ ਦੀ ਬਰਸੀ ਦੇ ਉੱਪਰ ਮੈਂ 12 ਮਈ ਨੂੰ ਇਹ ਕੈਂਪ ਲਵਾਉਂਦਾ ਹੁੰਦਾ ਬਲੱਡ ਡੋਨੇਸ਼ਨ ਦਾ, ਕਿਉਂਕਿ ਇੱਕ ਤਾਂ ਟਾਈਮ ਵੀ ਗਰਮੀਆਂ ਦਾ ਟਾਈਮ ਹੈ, ਕਾਲਜ ਯੂਨੀਵਰਸਿਟੀ 'ਚ ਐਗਜ਼ਾਮ ਚੱਲ ਰਹੇ ਨੇ ਅਤੇ ਬਲੱਡ ਦੀ ਕਾਫੀ ਸ਼ੋਰਟੇਜ ਹੈ ਅਤੇ ਕਈ ਬੱਚਿਆਂ ਨੂੰ, ਥੈਲੇਸੀਮੀਆ ਦੇ ਬੱਚਿਆਂ ਨੂੰ ਵੀ ਬਲੱਡ ਦੇਣਾ ਹੁੰਦਾ, ਐਕਸੀਡੈਂਟਲ ਕੇਸ ਆ ਜਾਂਦੇ ਨੇ, ਡਿਲੀਵਰੀ ਕੇਸ ਆ ਜਾਂਦੇ ਨੇ। ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਮਈ, ਜੂਨ, ਜੁਲਾਈ ਦੇ ਵਿੱਚ, ਇਸ ਟਾਈਮ ਦੇ ਵਿੱਚ ਜ਼ਰੂਰ ਇਹ ਡੋਨੇਟ ਕਰਨ ਬਲੱਡ।
ਸਰ, ਕਿੰਨੇ ਯੂਨਿਟ ਅੱਜ ਤੁਹਾਨੂੰ ਲੱਗਦਾ ਵੀ ਕੀ ਸੰਭਾਵਨਾ, ਕਿੰਨੇ ਯੂਨਿਟ ਹੋ ਜਾਣਗੇ?
260 ਪਲੱਸ ਇਸ ਟਾਈਮ ਹੋ ਚੁੱਕੇ ਨੇ ਤੇ ਸਾਡਾ ਟਾਰਗੇਟ 300 ਪਲੱਸ ਹੈ ਤੇ ਮੈਨੂੰ ਜਿਸ ਤਰ੍ਹਾਂ ਦਾ ਅੰਦਰ ਹਲੇ ਕਾਫੀ ਮੁੰਡੇ ਖੜ੍ਹੇ ਨੇ ਤੇ ਮੇਰੇ ਹਿਸਾਬ ਨਾਲ ਉਹ 300 ਪਲੱਸ ਹੀ ਫ੍ਰੀ ਹੋ ਜਾਏਗਾ।
ਇੱਕ ਸਰ, ਪਹਿਲਾਂ ਅਪਰੋਕਸੀਮੇਟਲੀ 2 ਸਾਲ ਪਹਿਲਾਂ ਖਬਰ ਆਈ ਸੀ, ਕਾਫੀ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਯੂਨਿਟ ਖਰਾਬ ਵੀ ਹੋਏ ਸੀਗੇ। ਤੁਹਾਨੂੰ ਲੱਗਦਾ ਵੀ ਕਈ ਵਾਰ ਅਣਗਹਿਲੀ ਹੋ ਜਾਂਦੀ ਹੈ ਸੰਭਾਲਣ ਵਾਸਤੇ ਵੀ ਇਹ ਬਲੱਡ ਯੂਨਿਟਸ, ਕਿਉਂਕਿ ਲੋਕ ਬੜਾ ਪ੍ਰੀਸ਼ੀਅਸ ਬਲੱਡ ਹੈ ਦਿੰਦੇ ਨੇ?
ਨਹੀਂ, ਬਹੁਤ ਘੱਟ ਚਾਂਸ ਹੁੰਦੇ ਆ। ਉਹ ਨਹੀਂ ਮੈਨੂੰ ਸਮਝ ਲੱਗੀ ਕਿਉਂ ਹੋਇਆ ਸੀ ਇਹ, ਪਰ ਕਦੀ ਵੀ ਅਸੀਂ ਵੀ ਦੇਣਾ, ਮੈਂ ਰੈਗੂਲਰ ਡੋਨਰ ਹਾਂ, 86 ਟਾਈਮ ਦੇ ਚੁੱਕਿਆ, ਅੱਜ 87 ਟਾਈਮ ਮੈਂ ਦੇਣਾ ਹੈ ਤੇ ਸਾਡੇ ਪ੍ਰਧਾਨ ਜੀ ਵਰਮੀ ਜੀ ਨੇ, ਉਹਨਾਂ ਨੇ ਵੀ 84 ਟਾਈਮ ਦੇਣਾ ਹੈ। ਤੇ ਪਰ ਸਾਨੂੰ ਅੱਜ ਤੱਕ ਇਹੋ ਜਿਹੀ ਕੋਈ ਨਹੀਂ ਹੋਇਆ, ਪਰ ਉਹ ਨਿਊਜ਼ ਸੁਣ ਕੇ ਸਾਨੂੰ ਵੀ ਬੜੇ ਸ਼ੌਕ ਲੱਗਿਆ ਸੀ। ਪਰ ਜੇ ਆਪਾਂ ਇਹ ਸੋਚ ਕੇ ਕਰੀਏ ਕਿ ਨਹੀਂ ਜੀ, ਉਸ ਟਾਈਮ ਵੇਸਟ ਗਿਆ ਤਾਂ ਆਪਾਂ ਦੇਣਾ ਨਹੀਂ ਬਲੱਡ, ਫਿਰ ਤਾਂ ਬਿਲਕੁਲ ਹੀ ਖਤਮ ਹੋ ਜਾਏਗਾ ਬਲੱਡ।
ਨਹੀਂ, ਅਸੀਂ ਸਮਝਦੇ ਹਾਂ ਵੀ ਸਾਰਿਆਂ ਦੇ ਮੋਟਿਵ ਅਲੱਗ-ਅਲੱਗ ਹੈ, ਅਲੱਗ-ਅਲੱਗ ਖੇਤਰਾਂ ਵਿੱਚ ਸਾਰੇ ਸੇਵਾ ਕਰਦੇ ਹੈ ਤੇ ਇਸੇ ਤਰ੍ਹਾਂ ਹਰ ਇੱਕ ਵਿਅਕਤੀ ਨੂੰ ਕੋਈ ਨਾ ਕੋਈ ਸੇਵਾ, ਸਮਾਜ ਸੇਵਾ ਕਰਦੇ ਰਹਿਣਾ ਚਾਹੀਦਾ ਹੈ।
ਤੇ ਕੀ ਤੁਹਾਡਾ ਪਰਪਸ, ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡਾ ਡੈਡੀਕੇਟਡ ਬ੍ਰਦਰ ਗਰੁੱਪ ਹੈ, ਤੁਸੀਂ ਹਰ ਵਾਰ ਹਰ ਮਹੀਨੇ ਕੋਈ ਨਾ ਕੋਈ, ਕਦੇ ਬੱਚਿਆਂ ਨੂੰ ਬੁੱਕਸ ਦਿੰਦੇ ਹੋ, ਕਦੇ ਤੁਸੀਂ ਟੀਚਰਸ ਨੂੰ ਸਨਮਾਨਿਤ ਕਰਦੇ ਹੋ, ਮਤਲਬ ਮੇਨ ਮੋਟਿਵ ਤੁਹਾਡਾ ਲੋਕਾਂ ਨੂੰ ਪ੍ਰੋਤਸਾਹਿਤ ਕਰਨਾ ਹੈ। ਅੱਗੇ ਤੁਹਾਡੇ ਕਿਸ ਤਰ੍ਹਾਂ ਦੇ ਤੁਹਾਡੇ ਟੀਚੇ ਨੇਗੇ?
ਜੀ, ਸਾਡਾ ਜਿਹੜਾ ਮੇਨ ਮੋਟਿਵ ਹੈ ਲੋਕਾਂ ਨੂੰ ਲਾਭ ਪਹੁੰਚਾਉਣ ਦਾ ਹੈ, ਉਹ ਕਿਸੇ ਵੀ ਤਰੀਕੇ ਨਾਲ ਹੋਵੇ। ਤੇ ਸਾਡੇ 30 ਪ੍ਰੋਜੈਕਟ ਇਸ ਟਾਈਮ ਚੱਲ ਰਹੇ ਨੇ, ਉਹ ਵੱਖ-ਵੱਖ ਪ੍ਰੋਜੈਕਟਾਂ ਦੇ ਇੰਚਾਰਜ, ਵੱਖ-ਵੱਖ ਅਧਿਕਾਰੀਗਣ ਆਪਣੀਆਂ ਜ਼ਿੰਮੇਵਾਰੀ ਨਿਭਾ ਰਹੇ ਨੇ ਤੇ ਉਸ ਪ੍ਰੋਜੈਕਟ ਦੇ ਰਾਹੀਂ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਪਹੁੰਚਾ ਰਹੇ ਨੇ।
ਦੇਖੋ, ਪ੍ਰੋਤਸਾਹਨ ਇੱਥੋਂ ਹੀ ਜ਼ਾਹਿਰ ਹੋ ਰਿਹਾ ਕਿ ਹਜੇ 260 ਯੂਨਿਟ ਟੱਪ ਚੁੱਕੇ ਹੈ ਤੇ ਅਜੇ ਵੀ ਅੰਦਰ ਭੀੜ ਹੈ, ਖੜਨ ਦੀ ਜਗ੍ਹਾ ਨਹੀਂ ਹੈ। ਸੋ ਇਹਦੇ ਵਿੱਚ ਦੋ ਚੀਜ਼ਾਂ ਦਾ ਮੈਸੇਜ ਆਉਂਦਾ ਹੈ। ਇੱਕ ਤਾਂ ਸੰਸਥਾ ਅੱਛੇ ਕੰਮ ਕਰ ਰਹੀ ਹੈ, ਅੱਛੇ ਲੋਕ ਜੁੜੇ ਹੋਏ ਹੈ। ਦੂਸਰਾ, ਹਰਪ੍ਰੀਤ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈ ਜੋ ਕਿ ਇੱਕ ਬੜਾ ਅੱਛਾ ਉਪਰਾਲਾ ਇਹਨਾਂ ਨੇ ਕੀਤਾ ਹੈ। ਆਪਣੇ ਫਾਦਰ ਦੀ ਯਾਦ ਦੇ ਵਿੱਚ ਇਹ ਹਮੇਸ਼ਾ ਕੈਂਪ ਲਗਾਉਂਦੇ ਔਰ ਹਰ ਸਾਲ ਹੀ ਇਹਨਾਂ ਦਾ ਜਿਹੜਾ ਕੈਂਪ ਹੈ ਉਹ ਕਾਫੀ ਯੂਨਿਟਸ ਇਕੱਠੇ ਕਰਦਾ। ਸੋ ਮੈਂ ਇੱਕ ਇਹੀ ਮੈਸੇਜ ਦਊਂਗੀ ਕਿ ਆਪਾਂ ਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ, ਇੱਥੋਂ ਮੈਸੇਜ ਲੈ ਕੇ ਜਾਣਾ ਚਾਹੀਦਾ ਕਿ ਬਜ਼ੁਰਗਾਂ ਦੀ ਯਾਦ ਦੇ ਵਿੱਚ ਵੱਡਾ ਕੈਂਪ ਨਹੀਂ ਲਗਾ ਸਕਦੇ, ਛੋਟਾ ਹਸਪੀਟਲ ਦੇ ਅੰਦਰ ਜਾਂ ਅਗਰ 50 ਕੁ ਬੰਦਿਆਂ ਦਾ ਵੀ ਹੈ, ਉਹ ਵੀ ਇੱਕ ਬਹੁਤ ਵੱਡੀ ਡੋਨੇਸ਼ਨ ਹੈ। ਤੇ ਇਹਦੇ ਨਾਲ ਤੁਹਾਡਾ ਬਾਕੀ ਦਾਨ ਪੁੰਨ ਹੁਣ ਮੈਨੂੰ ਨਹੀਂ ਪਤਾ ਸਿਰੇ ਚੜ੍ਹਦਾ ਕਿ ਨਹੀਂ, ਪਰ ਇਹ ਦਾਨ ਪੁੰਨ ਐਸਾ ਹੈ ਜਿਹੜਾ ਇੰਸਟੈਂਟ, ਅੱਜ ਕੱਲ੍ਹ ਇੰਸਟੈਂਟ ਦਾ ਜ਼ਮਾਨਾ, ਰਿਜ਼ਲਟ ਤੁਹਾਡੇ ਸਾਹਮਣੇ ਹੈ ਕਿ ਇੱਥੋਂ ਖੂਨ ਲਿਆ, ਨਾਲ ਹੀ ਤੁਹਾਡੇ ਸਾਹਮਣੇ ਚੜ੍ਹ ਗਿਆ, ਸੋ ਕਿਸੇ ਦੀ ਲਾਈਫ ਬਚ ਗਈ।
ਜਿਹੜਾ ਅੱਜ ਦਾ ਇਹ ਕੈਂਪ ਹੈ, ਮੈਂ ਤਾਂ ਇਹੀ ਕਹਾਂਗੀ, ਕਹਿੰਦੇ ਨਾ ਕਿ रगों के दौड़ने के हम हैं नहीं कायल, जो किसी के काम ही ना आ सका वो लहू क्या है। ਸੋ ਜਿਹੜਾ ਸੰਧੂ ਹੈ ਸਾਡਾ ਹਰਪ੍ਰੀਤ, ਇਹਦੇ ਪਿਤਾ ਜੀ ਖੁਦ ਸਮਾਜ ਸੇਵਾ ਨਾਲ ਜੁੜੇ ਹੋਏ ਸੀ। ਇਹ ਗਰੁੱਪ ਜਿਹੜਾ ਡੈਡੀਕੇਟ ਬ੍ਰਦਰਜ਼ ਗਰੁੱਪ ਹੈ, ਪਟਿਆਲੇ ਦਾ ਸਭ ਤੋਂ ਪੁਰਾਣਾ ਗਰੁੱਪ ਹੈ ਔਰ ਅੱਜ ਤੱਕ ਲਗਾਤਾਰ ਇਹ ਵਰਮੀ ਜੀ ਦਾ ਹੋਰਾਂ ਦਾ ਗਰੁੱਪ ਸੇਵਾਵਾਂ ਨਿਭਾ ਰਿਹਾ ਹੈ। ਤੇ ਅੱਜ ਇੱਥੇ ਇਸ ਧਰਤੀ ਦੇ ਉੱਪਰ, ਮਹਾਰਾਣੀ ਕਲੱਬ ਦੀ ਧਰਤੀ ਦੇ ਉੱਪਰ 300 ਦੇ ਕਰੀਬ ਯੂਨਿਟ ਦਾ ਟਾਰਗੇਟ ਹੈ। ਬਲੱਡ ਡੋਨੇਸ਼ਨ ਕਰਨਾ ਇੱਕ ਸਭ ਤੋਂ ਵੱਡੀ ਗੱਲ ਹੈਗੀ ਹੈ। ਜਿਹੜਾ ਸਤਿੰਦਰ ਭੈਣ ਨੇ ਦੱਸਿਆ, ਦਾਨ ਦੀ ਗੱਲ ਹੈ, ਇਹ ਧਰਮ ਨਿਰਪੱਖਤਾ ਦੀ ਗੱਲ ਕਰਦਾ ਹੈ।
ਅੱਜ ਬਹੁਤ ਵੱਡਾ ਦਿਨ ਹੈ, ਅੱਜ ਮਦਰਸ ਡੇ ਹੈ ਔਰ ਮਦਰਸ ਡੇ ਦੇ ਉੱਤੇ ਸੰਧੂ ਸਾਹਿਬ ਦਾ ਤੇ ਬਰਮੀ ਸਾਹਿਬ ਦਾ ਇਹ ਉਪਰਾਲਾ, ਬਲੱਡ ਡੋਨੇਸ਼ਨ ਜਿਹੜਾ ਕੈਂਪ ਲਾਇਆ, ਇਹ ਬਹੁਤ ਮਾਇਨੇ ਰੱਖਦਾ। ਸਭ ਤੋਂ ਵੱਡੀ ਗੱਲ ਹੈ, ਦੁਨੀਆ ਦੀ ਹਰ ਇੱਕ ਚੀਜ਼ ਡੁਪਲੀਕੇਟ ਬਣਾਈ ਜਾ ਸਕਦੀ ਹੈ, ਜਿਹੜਾ ਇਨਸਾਨੀ ਖੂਨ ਹੈ, ਇਹਨੂੰ ਅੱਜ ਤੱਕ ਕੋਈ ਵੀ ਡੁਪਲੀਕੇਟ ਬਣਾ ਨਹੀਂ ਸਕਿਆ। ਸੋ ਇਹਦਾ ਦਾਨ ਮਹਾ ਕਲਿਆਣ ਹੈ। ਖੂਨਦਾਨ ਹਰ ਬੰਦੇ ਨੂੰ ਕਰਨਾ ਚਾਹੀਦਾ, ਕੋਈ ਫਰਕ ਨਹੀਂ ਪੈਂਦਾ ਹੈ। ਔਰ ਸੰਧੂ ਸਾਹਿਬ ਨੇ 86 ਵਾਰੀ ਖੂਨਦਾਨ ਕੀਤਾ ਹੈਗਾ, ਮੈਂ ਵੀ ਕਈ ਵਾਰੀ ਕੀਤਾ ਹੈਗਾ। ਹਰ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਐਕਸੀਡੈਂਟਾਂ 'ਚ ਅਜਾਈਂ ਜਾਨਾਂ ਜਾ ਰਹੀਆਂ ਨੇ, ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਸ ਤੋਂ ਵੱਡਾ ਕੋਈ ਦਾਨ ਹੈ ਨਹੀਂ।
ਸਤਿ ਸ਼੍ਰੀ ਅਕਾਲ। ਖੂਨਦਾਨ ਮਹਾਦਾਨ, ਇਹ ਆਪਾਂ ਨੂੰ ਪਤਾ ਹੈ ਜੀ। ਅਜਾਈਆਂ ਜਿਹੜੀਆਂ ਜਾਨਾਂ ਐਕਸੀਡੈਂਟ 'ਚ ਜਾ ਰਹੀਆਂ, ਉਹਨਾਂ ਨੂੰ ਜੇ ਟਾਈਮਲੀ ਖੂਨ ਮਿਲ ਜਾਂਦਾ ਤੇ ਆਪਾਂ ਸਾਰਿਆਂ ਨੂੰ ਰਜਿਸਟਰ ਕਰਾ ਕੇ ਰੱਖਣਾ ਚਾਹੀਦਾ ਆਪਣੇ ਆਪਣੇ ਏਰੀਆ ਦੇ ਲੋਕਾਂ ਨੂੰ, ਜਿਹੜੇ ਕਿ ਲੋੜ ਵੇਲੇ ਪਹੁੰਚ ਸਕਣ। ਆਪਾਂ ਸਰਕਾਰ ਤੇ ਹਰ ਚੀਜ਼ ਭਰੋਸੇ ਤੇ ਨਹੀਂ ਛੱਡ ਸਕਦੇ। ਆਪਾਂ ਸਾਰਿਆਂ ਨੂੰ ਮਾਨਵਤਾ ਦੀ ਭਲਾਈ ਲਈ ਅੱਗੇ ਆਉਣਾ ਚਾਹੀਦਾ। ਡੈਡੀਕੇਟਿਡ ਬ੍ਰਦਰਸ ਦਾ, ਹਰਪ੍ਰੀਤ ਸੰਧੂ ਸਰ ਦਾ, ਵਰਮੀ ਸਰ ਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਸਾਡੀ ਮੇਰੀ ਨਿਊ ਵੂਮਨ ਐਮਪਾਵਰਮੈਂਟ ਗਰੁੱਪ ਵੱਲੋਂ ਅੱਜ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੇ ਵੱਲੋਂ, ਮਤਲਬ ਆਰਟ ਆਫ ਲਿਵਿੰਗ ਫਾਊਂਡੇਸ਼ਨ ਦੇ ਵਲੰਟੀਅਰ ਸਾਰੇ ਮਿਲ ਕੇ ਇੰਨੀ ਸੰਖਿਆ 'ਚ ਇੱਥੇ ਪਹੁੰਚੇ ਨੇ। ਇੰਨਾ ਚੰਗਾ ਲੱਗਦਾ ਹੈ ਕਿ ਅਸੀਂ ਸਾਰੇ ਸਾਥ ਹਾਂ। ਪੰਜਾਬ ਦੀ ਧਰਤੀ ਰਹੀ ਦਾਨੀਆਂ ਦੀ ਧਰਤੀ ਹੈ ਤੇ ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈ।
ਇਹ ਕੈਂਪ ਜਿਹੜਾ ਮਹਾਰਾਣੀ ਕਲੱਬ ਲਗਾਇਆ ਗਿਆ, ਡੈਡੀਕੇਟ ਬ੍ਰਦਰਸ ਦੀ ਤਰਫ ਤੋਂ ਲਗਾਇਆ ਗਿਆ ਸੀ ਤੇ ਬਹੁਤ ਜ਼ਿਆਦਾ ਸਕਸੈਸਫੁਲ ਗਿਆ ਕਿ ਜਿਵੇਂ ਕਿ ਕਹਿੰਦੇ ਕਿ ਅੱਜ ਕੱਲ੍ਹ ਲੋਕਾਂ ਨੂੰ ਵੀ ਨਾ ਇੱਕ ਅਵੇਅਰਨੈਸ ਹੋ ਚੁੱਕੀ ਹੈ ਕਿ ਬਲੱਡ ਡੋਨੇਟ ਕਰਨ ਨਾਲ ਕੋਈ ਵੀਕਨੈਸ ਨਹੀਂ ਆਏਗੀ, ਉਹ ਰੀਜਨਰੇਟ ਹੋਏਗਾ। ਇਹ ਮੈਸੇਜ ਹੈ ਮੇਰਾ ਕਿ ਜਿਨ੍ਹਾਂ ਨੂੰ ਨਹੀਂ ਵੀ ਨੌਲੇਜ, ਉਹਨਾਂ ਨੂੰ ਪਤਾ ਹੋਏ ਕਿ ਡੋਨੇਸ਼ਨ ਤੋਂ ਬਾਅਦ ਨਿਆ ਬਲੱਡ ਜਦ ਬਣਦਾ ਹੈ ਤੇ ਉਹ ਰੀਜਨਰੇਟ ਹੁੰਦਾ ਰਹਿੰਦਾ ਹੈ ਤੇ ਉਹਦੇ ਨਾਲ ਕੋਈ ਵੀ ਵੀਕਨੈਸ ਵਾਲਾ ਕੋਈ ਸੀਨ ਨਹੀਂ ਹੁੰਦਾ ਤੇ ਵੱਧ ਤੋਂ ਵੱਧ ਡੋਨੇਟ ਕਰੋ। ਜਿਵੇਂ ਮੈਂ ਇੱਥੇ ਦੇਖਿਆ ਕਿ ਇੱਥੇ ਮੀਨਸ ਓਵਰ ਅਸੀਂ ਜਿਵੇਂ 9 ਵਜੇ ਤੋਂ ਲੈ ਕੇ ਇੱਥੇ 1, 1:30, 2 ਵੱਜ ਚੁੱਕਿਆ ਹੈ ਤੇ ਨਾਨ ਸਟਾਪ ਪੀਪਲ ਆ ਰਹੇ ਹੈ। ਇਹ ਇੱਕ ਕਹਿੰਦੇ ਨਾ ਅਵੇਅਰਨੈਸ ਹੋ ਚੁੱਕੀ ਹੈ ਤੇ ਬਹੁਤ ਅੱਛਾ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਡੈਡੀਕੇਟਸ ਬ੍ਰਦਰ ਤੋਂ। ਤੇ ਮੈਂ ਨਿਊ ਵੂਮਨ ਐਮਪਾਵਰਮੈਂਟ ਟੀਮ ਤੋਂ ਇੱਥੇ ਅੱਜ ਆਈ ਹਾਂ ਤੇ ਆਪਣੇ ਕਹਿੰਦੇ ਨਾ ਕਿ ਲੇਡੀਜ਼ ਦੀ ਐਮਪਾਵਰਮੈਂਟ ਨਾਲ ਹੀ ਅਸੀਂ ਅੱਗੇ ਵਧਦੇ ਹਾਂ ਤੇ ਮੈਂ ਇੱਕ ਮੈਸੇਜ ਲੇਡੀਜ਼ ਨੂੰ ਵੀ ਦਿੰਦੀ ਹਾਂ ਕਿ ਲੇਡੀਜ਼ ਵੀ ਵੱਧ ਤੋਂ ਵੱਧ ਬਲੱਡ ਡੋਨੇਟ ਕरें।
ਹਾਂ, ਬਿਲਕੁਲ, ਮੇਰੇ ਹਸਬੈਂਡ ਇੱਕ ਯੰਗ ਬਲੱਡ ਨੇ ਤੇ ਉਹਨਾਂ ਨੇ ਅੱਜ ਡੋਨੇਟ ਕੀਤਾ ਹੈ। ਇਹ ਪਹਿਲਾਂ ਵੀ ਕਰਦੇ ਹੈ, ਬਟ I think ਕਿ ਸਭ ਨੂੰ ਕਰਨਾ ਚਾਹੀਦਾ।
12th 13th time ਹੈ ਤੇ ਬਹੁਤ ਅੱਛਾ ਫੀਲ ਹੁੰਦਾ ਹੈ ਬਲੱਡ ਡੋਨੇਟ ਕਰਕੇ। ਹਾਂਜੀ।
फर्स्ट टाइम है यहाँ पे एंड मैंने पहली बार देखा है ऐसे सब डोनेट कर रहे हैं, तो काफ़ी अच्छा लगा, काफ़ी मोटिवेटेड फील हुआ। नेक्स्ट टाइम मैं पक्का डोनेट करूँगी।